ਹਾਂਜੀ, ਆ ਜਾ ਆ ਜਾ। ਹੋ ਗਿਆ।
Snow Music Studio. Snow Music Studio.
ਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਿੰਦਰ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਅੱਜ ਅਸੀਂ ਸਾਰੀ ਜਥੇਬੰਦੀ ਹੁਸ਼ਿਆਰਪੁਰ ਦੀ, ਮਾਸਟਰ ਕੁਲਦੀਪ ਸਿੰਘ ਜੀ, ਪ੍ਰਧਾਨ ਸਾਹਿਬ ਗੁਰਦੀਪ ਸਿੰਘ ਖੁਨਖੁਨ ਜੀ, ਅੱਜ ਅਸੀਂ ਸਾਰਿਆਂ ਨੇ ਜਿਹੜੇ ਪੇਪਰ ਆ, ਕਾਗਜ਼ ਆਪਣੇ ਜਿਹੜੇ ਉਹ ਭਰਤੇ ਆ ਪਾਰਟੀ ਵੱਲੋਂ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਤੇ ਸਾਰਾ ਹੁੰਗਾਰਾ ਸਾਨੂੰ ਇਲਾਕਾ ਨਿਵਾਸੀਆਂ ਵੱਲੋਂ ਬਹੁਤ ਪਿਆਰ ਦਾ ਹੁੰਗਾਰਾ ਜਿਹੜਾ ਉਹ ਮਿਲ ਰਿਹਾ ਹੈ। ਅਸੀਂ ਚੜ੍ਹਦੀ ਕਲਾ 'ਚ ਪ੍ਰਚਾਰ ਨਾਲ ਸਾਰੇ ਜੀਆਂ 'ਚ ਵਿਚਰ ਰਹੇ ਹਾਂ। ਅਸੀਂ ਇਹ ਭਰੋਸਾ ਦਵਾਉਂਦੇ ਹਾਂ ਆਪਦੇ ਚੈਨਲ ਮਾਧਿਅਮ ਦੇ ਰਾਹੀਂ ਕਿ ਅਸੀਂ ਆਪਣੀ ਸਰਕਾਰ ਆਉਣ ਤੇ ਚੜ੍ਹਦੀ ਕਲਾ ਦੇ ਵਿੱਚ ਇੱਥੇ ਸੇਵਾ ਕਰਾਂਗੇ, ਕਾਰਜ ਕਰਾਂਗੇ। ਤੇ ਸਰਦਾਰ ਕੌਮੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਹ ਯੋਗ ਸਮਝਿਆ ਕਿ ਅਸੀਂ ਮੁਕੇਰੀਆਂ ਹਲਕੇ ਤੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਵੱਲੋਂ ਜਿਹੜਾ ਚੋਣ ਮੈਦਾਨ ਦੇ ਵਿੱਚ ਸਾਨੂੰ ਉਤਾਰਿਆ ਗਿਆ। ਬਹੁਤ ਚੜ੍ਹਦੀ ਕਲਾ ਨਾਲ ਹੁੰਗਾਰਾ ਮਿਲ ਰਿਹਾ। ਅਸੀਂ ਜਲਦੀ ਹੀ ਜਿਹੜਾ ਇਹ ਜਿੱਤ ਪ੍ਰਾਪਤ ਕਰਾਂਗੇ। ਗੁਰੂ ਮਹਾਰਾਜ ਚੜ੍ਹਦੀ ਕਲਾ ਵਿੱਚ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀ ਪਾਰਟੀ ਵੱਲੋਂ ਜਿਹੜੇ ਕੀ ਲੰਬੇ ਸਮੇਂ ਤੋਂ ਸੇਵਾ ਕਰਦੇ, ਉਹਨਾਂ ਨੇ ਵੀ ਆਜ਼ਾਦ ਭਰਿਆ, ਕੀ ਕਹਿਣਾ ਚਾਹੁੰਦੇ ਉਹਨਾਂ ਲਈ?
ਉਹ ਅੱਜ ਪ੍ਰਧਾਨ ਸਾਹਿਬ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਰਦਾਰ ਗੁਰਦੀਪ ਸਿੰਘ ਜੀ ਆਏ ਨੇ, ਉਹਨਾਂ ਬਾਰੇ ਸਰਦਾਰ ਸਾਹਿਬ ਬੋਲਣਗੇ।
ਹਾਂਜੀ ਸਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਕਾਰਯੋਗ ਪਰਮਿੰਦਰ ਸਿੰਘ ਜੀ ਖਾਲਸਾ, ਜਿਨ੍ਹਾਂ ਦੇ ਪੇਪਰ ਅਸੀਂ ਦਾਖਲ ਕਰਨ ਆਏ, ਜਿਨ੍ਹਾਂ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਹਾਈ ਕਮਾਂਡ ਨੇ, ਜ਼ਿਲ੍ਹਾ ਜਥੇਬੰਦੀ ਨੇ ਜਿਹੜੀ ਟਿਕਟ ਦਿੱਤੀ ਆ।
ਉੱਚੀ ਬੋਲੋ ਜਰਾ।
ਜਿਹੜਾ ਤੁਸੀਂ ਸਵਾਲ ਕੀਤਾ ਕਿ ਜਿਹੜਾ ਪਾਰਟੀ ਦਾ, ਉਹਨਾਂ ਦਾ ਪਾਰਟੀ ਨਾਲ ਕੋਈ ਸੰਬੰਧ ਨਹੀਂ, ਉਹਨਾਂ ਨੂੰ ਪਹਿਲਾਂ ਹੀ ਪਾਰਟੀ ਚੋਂ ਕੱਢਿਆ ਗਿਆ। ਜੇ ਉਹਨਾਂ ਦਾ ਪਾਰਟੀ ਨਾਲ ਕੋਈ ਗੱਲ ਹੁੰਦੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਟਿਕਟ ਦਿੰਦੇ ਤਾਂ ਉਹ ਲੜਦੇ। ਜਿਹਨੂੰ ਵੀ ਹਾਈ ਕਮਾਂਡ ਨੇ ਬਖਸ਼ਿਸ਼ ਕਰਨੀ ਸੀ ਉਹਦੇ ਨਾਲ ਪੂਰਾ ਜ਼ਿਲ੍ਹਾ ਜਿਹੜਾ ਐਨ ਚਟਾਨ ਵਾਂਗ ਖੜ੍ਹਾ। ਇਹ ਤਾਂ ਉਹਨਾਂ ਨੂੰ ਚਾਹੀਦਾ, ਗੁਰਬਚਨ ਸਿੰਘ ਜੀ ਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਵੀ ਮੈਂ ਆਜ਼ਾਦ ਲੜਨਾ। ਜੇ ਉਹ ਪਾਰਟੀ ਦੇ ਹੈ ਤੇ ਉਹਨਾਂ ਨੂੰ ਪਾਰਟੀ ਨਾਲ ਤੁਰਨਾ ਚਾਹੀਦਾ ਸੀ। ਉਹਨਾਂ ਨੂੰ ਪਾਰਟੀ ਵਿੱਚੋਂ ਪਹਿਲਾਂ ਹੀ ਪਾਰਟੀ ਵਿੱਚੋਂ ਕੱਢਿਆ ਗਿਆ। ਇਹ ਉਹਨਾਂ ਦੀ ਆਪਣੀ ਇੱਛਾ ਹੈ, ਕੋਈ ਵੀ ਆਜ਼ਾਦ ਲੜ ਸਕਦਾ, ਉਹ ਲੜਨ। ਪਰ ਜ਼ਿਲ੍ਹਾ ਮੁਕੇਰੀਆਂ ਦਾ ਪੂਰਾ ਹੈੱਡਕੁਆਟਰ, ਪੂਰਾ ਜ਼ਿਲ੍ਹਾ ਜਿਹੜਾ ਪਰਵਿੰਦਰ ਸਿੰਘ ਜੀ ਖਾਲਸੇ ਨਾਲ ਖੜ੍ਹਾ, ਕੋਈ ਵੀ ਬੰਦਾ ਜਿਹੜਾ ਅਹੁਦੇਦਾਰ ਆ ਉਹਨਾਂ ਨਾਲ ਨਹੀਂ ਜਾ ਰਿਹਾ, ਨਾ ਜਾਊਗਾ। ਜਿਹੜਾ ਵੀ ਗਲਤ ਗੱਲ ਕਰੂਗਾ ਪਾਰਟੀ ਤੋਂ ਉੱਪਰ ਉੱਠ ਕੇ, ਉਹਨੂੰ ਪਾਰਟੀ 'ਚ ਕੋਈ ਜਗ੍ਹਾ ਨਹੀਂ ਮਿਲਣੀ। ਪਾਰਟੀ ਦੇ ਵਿੱਚ ਅਨੁਸ਼ਾਸਨ ਆ, ਅਨੁਸ਼ਾਸਨ ਅਨੁਸਾਰ ਹੀ ਇਹ ਸਾਰਾ ਕੰਮ ਹੋਣਾ। ਇਹ ਮਾਨ ਸਾਹਿਬ ਦੇ ਹੁਕਮਾਂ ਅਨੁਸਾਰ ਸਾਰਾ ਕੁਛ ਹੋ ਰਿਹਾ। ਪਰਵਿੰਦਰ ਸਿੰਘ ਖਾਲਸਾ ਜੀ ਵਧੀਆ ਇਨਸਾਨ ਆ, ਸੱਚੇ ਸੁੱਚੇ ਇਨਸਾਨ ਆ, ਵਧੀਆ ਸੇਵਾ ਕਰ ਰਹੇ ਆ। ਸਾਡੇ ਇੱਥੋਂ ਦੇ ਮੁਕੇਰੀਆਂ ਦੇ ਸਰਕਲ ਪ੍ਰਧਾਨ ਵੀ ਆ। ਜਦ ਸਰਕਲ ਦੇ ਪ੍ਰਧਾਨ ਆ, ਪੂਰੀ ਕਮਾਂਡ ਉਹਨਾਂ ਕੋਲ ਆ ਅਤੇ ਉਹ ਚੋਣ ਵੀ ਲੜ ਰਹੇ ਆ। ਬਹੁਤ ਬਹੁਤ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਸਾਰੀ ਜਥੇਬੰਦੀ ਦਾ ਧੰਨਵਾਦ। ਅੱਜ ਪਹੁੰਚੇ ਨੇ ਸਾਡੇ ਸੀਨੀਅਰ ਮੀਤ ਪ੍ਰਧਾਨ ਮਾਸਟਰ ਕੁਲਦੀਪ ਸਿੰਘ ਜੀ ਪਹੁੰਚੇ ਨੇ, ਨਾਲ ਸਾਡੇ ਗੁਰਨਾਮ ਸਿੰਘ ਜੀ ਸਿੰਗਰੀ ਵਾਲਾ, ਇੱਧਰ ਸਾਡੇ ਜਸਵੰਤ ਸਿੰਘ ਜੀ ਟਾਂਬੇ ਤੋਂ, ਸੁਖਦੇਵ ਸਿੰਘ ਜੀ, ਸਾਰੇ ਸਾਡੇ ਜਥੇਦਾਰ ਪਹੁੰਚੇ ਨੇ। ਬੜੀ ਚੜ੍ਹਦੀ ਕਲਾ 'ਚ ਅਸੀਂ ਸਰਬੱਤ ਦੇ ਭਲੇ ਦੀ ਆਸ ਰੱਖਦੇ ਹੋਏ ਵੀ ਜਿਹੜੀ ਚੋਣ ਲੜਨੀ ਹੈ ਸਰਬੱਤ ਦੇ ਭਲੇ, ਇਹ ਮੇਰਾ ਤਾਂ ਕਹਿਣਾ ਵੀ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਦੇ ਅੰਸ਼ ਅਨੁਸਾਰ ਸਰਬੱਤ ਦੇ ਭਲੇ ਦੀ ਚੋਣ ਲੜਨੀ ਆ। ਚਾਹੇ ਕੋਈ ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਸਾਰੇ ਸਾਡੇ ਭਰਾ ਆ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ ਅਤੇ ਇਹ ਚੋਣ ਜਿੱਤ ਕੇ ਜਿਹੜੀ ਆ ਪ੍ਰਧਾਨ ਸਾਹਿਬ ਨੂੰ ਅਸੀਂ ਦੇਵਾਂਗੇ ਇਸ ਹਲਕੇ ਦੇ ਵਿੱਚੋਂ ਵੱਡੀ ਪੱਧਰ 'ਤੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ
ਧੰਨਵਾਦ। ਠੀਕ ਹੈ ਜੀ।
ਸਰ ਜੀ, ਆਪਣੇ ਪਰਮਿੰਦਰ ਖਾਲਸਾ ਜੀ ਉਹਨਾਂ ਨੇ ਅੱਜ ਫਾਈਲ ਜਮ੍ਹਾਂ ਕਰਵਾਈ ਆ ਸਿਮਰਨਜੀਤ ਮਾਨ ਪਾਰਟੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ। ਸੋ ਅੱਜ ਭਾਈ ਪਰਵਿੰਦਰ ਸਿੰਘ ਜੀ ਨੇ ਸ਼੍ਰੋਮਣੀ ਅਕਾਲੀ ਦਲ ਮਾਨ ਪਾਰਟੀ ਵੱਲੋਂ ਅੱਜ ਕਾਗਜ਼ ਦਾਖਲ ਕਰਾਏ ਆ। ਸੋ ਅਸੀਂ ਮੁਕੇਰੀਆਂ ਦੀ ਜੋ ਵਿਧਾਨ ਸਭਾ ਹਲਕੇ ਦੇ ਸਾਰੇ ਵੋਟਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੋ ਤੁਸੀਂ ਕਾਂਗਰਸ ਨੂੰ, ਝਾੜੂ ਵਾਲਿਆਂ ਨੂੰ ਤੇ ਹੋਰ ਬੀਜੇਪੀ ਨੂੰ ਵੀ ਕਈ ਵਾਰੀ ਮੌਕੇ ਦੇ ਦਿੱਤੇ। ਐਤਕੀ ਇੱਕ ਜੋ ਸਾਫ਼ ਸੁਥਰੀ ਜਿਹੜੀ ਹੈਗੀ ਆ ਇੱਥੇ ਦੀ ਸ਼ਖਸੀਅਤ ਭਾਈ ਪਰਵਿੰਦਰ ਸਿੰਘ ਖਾਲਸਾ ਜੀ, ਐਤਕੀ ਉਹਨਾਂ ਨੂੰ ਤੁਸੀਂ ਆਪਣਾ ਇਲੈਕਸ਼ਨਾਂ ਵਿੱਚ ਜਿਤਾ ਕੇ ਕਾਮਯਾਬ ਕਰੋ। ਬਾਕੀ ਜਿਹੜਾ ਇੱਥੇ ਰਹਿੰਦੀਆਂ ਜਿਹੜੀਆਂ ਸਰਕਾਰੀ ਹੋਸਪਿਟਲ ਪ੍ਰਸ਼ਾਸਨ ਦਾ, ਹੋਰ ਸਕੂਲ ਦਾ ਕੋਈ ਵੀ ਹੋਊਗਾ ਕੰਮ, ਇਹ ਪਰਵਿੰਦਰ ਸਿੰਘ ਆਪ ਜੀ ਦੇ ਨਾਲ ਕਰਾਉਣਗੇ। ਤੋ ਸ਼ਹਿਰ ਦੀ ਡਿਵੈਲਪਮੈਂਟ, ਜੋ ਸ਼ਹਿਰਾਂ ਵਿੱਚ ਕੋਈ ਟੁੱਟੀਆਂ ਸੜਕਾਂ ਆ, ਫਿਰ ਵਿੱਦਿਆ ਅਦਾਰੇ ਆ, ਉਹ ਨਹੀਂ ਚੱਲ ਰਹੇ, ਉਹ ਪਹਿਲ ਦੇ ਆਧਾਰ 'ਤੇ ਕੰਮ ਕਰਾਉਣਗੇ। ਸੋ ਇੱਕ ਵਾਰੀ ਫੇਰ ਮੁਕੇਰੀਆਂ ਦੀ ਵੋਟਰਾਂ ਨੂੰ ਅਪੀਲ ਕਰਦੇ ਹਾਂ ਕਿ ਭਾਈ ਪਰਵਿੰਦਰ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।